ਇਹ ਜਿਹੜੇ ਮੱਝ ਚੋਰੀ ਨੇ ਕਿੱਥੋਂ ਬੜਿਆ ਕਦੋਂ ਚੋਰੀਆਂ ਸਹੀ ਡਿਟੇਲ ਚੰਨ ਦੇ ਸ੍ਰੀ ਸਰਤਾਜ ਸਿੰਘ ਚੈਲ ਆਈਪੀਐਸ ਐਸਐਸਪੀ ਸੰਗਰੂਰ ਵੱਲੋਂ ਮਾੜੇ ਅੰਸਰਾਂ ਦੇ ਖਿਲਾਫ ਚਲਾਈ ਗਈ ਮਹਿੰਦ ਦੇ ਤਹਿਤ ਚਾਰ ਦੋਸ਼ੀ ਅੰਤਰਰਾਜੀ ਗਰੋ ਜਿਹੜੇ ਮੱਝ ਚੋਰੀ ਕਰਦੇ ਨੇ ਪੰਜਾਬ ਦੇ ਵਿੱਚੋਂ ਅਸੀਂ ਪਿੰਡ ਜਵਾਰ ਵਾਲੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਤੇ ਇਹ ਚਾਰੋਂ ਦੋਸ਼ੀ ਪਿੰਡ ਬਗਰਾ ਜੋ ਜੁਪੀ ਚ ਪੈਂਦਾ ਹੈ ਇਹ ਤਾਂ ਵੀ ਥਾਣੇ ਚ ਉੱਥੋਂ ਦੇ ਰਹਿਣ ਵਾਲੇ ਨੇ ਇਹ ਪਿਕਅਪ ਗੱਡੀ ਰਾਹੀਂ ਰਾਤ ਸਮੇਂ ਬਾਰਦਾਤ ਕਰਦੇ ਨੇ ਪਸ਼ੂ ਚੋਰੀ ਕਰਦੇ ਜੋ ਇਸ ਗੱਡੀ ਰਾਹੀਂ ਹੀ ਇਹ ਜੁਪੀ ਦੇ ਵਿੱਚੋਂ ਜਾ ਕੇੱਖ-ੱਖ ਮੰਡੀਆਂ ਦੇ ਵਿੱਚ ਪਸ਼ੂ ਵੇਚ ਦਿੰਦੇ ਨੇ ਗੱਡੀ ਸਮੇਤ ਨਾਲ ਉਹ ਕਾਬੂ ਕੀਤਾ ਤੇ ਗੱਡੀ ਦੇ ਵਿੱਚੋਂ ਸਾਨੂੰ ਮੂਰੀਆਂ ਵਗੈਰਾ ਤੇ ਪੇਚਕਸ ਵਗੈਰਾ ਜੋ ਬਾਰਦਾਤ ਦੇ ਵਿੱਚ ਇਹ ਵਰਤੋਂ ਕਰਦੇ ਨੇ ਕਿ ਉਹ ਸਵਾਲ ਵੀ ਸਾਰਾ ਮਿਲ ਚੁੱਕਿਆ ਹੈ ਇੱਕ ਮਹੀਨਾ ਪਹਿਲਾਂ ਪਿੰਡ ਕਾਲਮਜਾਰਾ ਤੋਂ ਇਹਨਾਂ ਨੇ ਦੋ ਮੱਝ ਚੋਰੀ ਕੀਤੀਆਂ ਸੀ ਜੋ ਜਾ ਕੇ ਜੁਪੀ ਦੇ ਏਰੀਆ ਵਿੱਚ ਵੇਚ ਦਿੱਤੀਆਂ ਨੇ ਉਸੇ ਫੁਟੇਜ ਆਧਾਰ ਤੇ ਅਸੀਂ ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਤੇ ਸਾਨੂੰ ਇਹਨਾਂ ਦੇ ਵਿੱਚ ਸਫਲਤਾਪੂਰਵਕ ਉਹੀ ਗੱਡੀ ਜਿਸ ਗੱਡੀ ਰਾਹੀਂ ਇਹਨਾਂ ਨੇ ਬਾਹਰ ਦਾਤ ਕੀਤੀ ਸੀ ਉਹ ਸਾਨੂੰ ਮਿਲ ਗਈ ਹੈ ਤੇ ਬਾਕੀ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੇ ਰੇ ਪੁਛਕਿਸ਼ ਜਾਰੀ ਹੈ ਤੇ ਹੋਰ ਵੀ ਕਾਫੀ ਕੁਝ ਇਹਨਾਂ ਤੋਂ ਮਿਲਣ ਦੀ ਸਭਾਵਨਾ ਹੈ ਇੱਕ ਵਿਅਕਤੀ ਦੇ ਖਿਲਾਫ 7 ਮੁਕੱਦਮੇ ਪਹਿਲਾਂ ਹੀ ਦਰਜ ਹਨ ਤੇ ਹਰ ਚੀਜ਼ ਨੂੰ ਅਸੀਂ ਪੂਰੀ ਬਰੀਕੀ ਨਾਲ ਕਰਕੇ ਇਹਨਾਂ ਨੂੰ ਸਜ਼ਾ ਦਿਵਾਵਾਂਗੇ